ਘੋੜਾ ਟਰਾਲੇ ਦੇ ਕੋਲ ਮੂੰਹ ਬੰਨੀ ਅਤੇ ਹੱਥਾਂ ਦੇ ਵਿੱਚ ਹੱਥਕੜੀਆਂ ਅਤੇ ਸੰਗਲਾਂ ਦੇ ਨਾਲ ਨੂੜੇ ਹੋਏ ਇਹ ਉਹ ਮੁਲਜ਼ਮ ਨੇ ਜੋ ਕਿ ਰਾਜਸਥਾਨ ਤੋਂ ਨਸ਼ਾ ਲਿਆ ਕੇ ਪੰਜਾਬ ਦੇ ਵਿੱਚ ਵੇਚਣ ਦੀ ਫਰਾਕ ਦੇ ਵਿੱਚ ਸਨ। ਗੌਰ ਨਾਲ ਦੇਖ ਲਓ ਇਹਨਾਂ ਤਿੰਨਾਂ ਚਿਹਰਿਆਂ ਨੂੰ। ਇਹ ਉਹੀ ਮੁਲਜ਼ਮ ਨੇ ਜਿਨ੍ਹਾਂ ਦੇ ਪਿੱਛੇ ਟਰਾਲਾ ਖੜਾ ਹੈ ਤੇ ਇਸ ਟਰਾਲੇ ਦੇ ਵਿੱਚ ਹੀ ਇਹਨਾਂ ਦੇ ਵੱਲੋਂ ਭੁੱਕੀ ਦੀਆਂ ਬੋਰੀਆਂ ਲਿਆਂਦੀਆਂ ਗਈਆਂ ਸੀ। ਦੱਸਦੀ ਕਿ ਪਿੱਛੇ ਖੜੇ ਇਸ ਘੋੜਾ ਟਰਾਲੇ ਦੇ ਵਿੱਚ ਇਹਨਾਂ ਦੇ ਵੱਲੋਂ ਮੱਕੀ ਲੱਦੀ ਗਈ ਹੈ ਤੇ ਉਸ ਮੱਕੀ ਦੇ ਹੇਠਾਂ ਦੋ ਬੋਰੀਆਂ ਭੁੱਕੀ ਦੀਆਂ ਵੀ ਲੁਕੋਈਆਂ ਹੋਈਆਂ ਸੀ। ਪਰ ਇਹਨਾਂ ਸ਼ਾਤਿਰ ਨਸ਼ਾ ਤਸਕਰਾਂ ਨੂੰ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਕਿ ਇਹ ਗਾਹਕ ਉਡੀਕ ਰਹੇ ਸੀ ਤਾਂ ਉੱਪਰੋਂ ਪੁਲਿਸ ਪਹੁੰਚ ਜਾਂਦੀ ਹੈ। ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਕੁਝ ਲੋਕ ਬਾਹਰੀ ਸੂਬੇ ਤੋਂ ਚੂਰਾ ਪੋਸਤ ਲੈ ਕੇ ਆ ਰਹੇ ਨੇ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਡੀ ਜਿਹੜੀ ਟੀਮ ਹੈ, ਹਮੇਸ਼ਾ ਹੀ ਉਹ ਨਸ਼ਿਆਂ ਦੇ ਖਿਲਾਫ ਅਸੀਂ ਲੜਾਈ ਲੜ ਰਹੇ ਹਾਂ ਅਤੇ ਸਾਡੇ ਏਐਸਆਈ ਜਸਵਿੰਦਰ ਕੁਮਾਰ ਅਤੇ ਸੀ ਆਈ ਏ ਦੇ ਏਐਸਆਈ ਸੁਖਚੈਨ, ਇਹ ਦੋਨਾਂ ਨੇ ਸਾਂਝੇ ਤੌਰ 'ਤੇ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਹੰਡਿਆਇਆ ਚੌਂਕ ਦੇ ਵਿੱਚ, ਜਿੱਥੇ ਇਹਨਾਂ ਨੂੰ ਇਤਲਾਹ ਮਿਲੀ ਜਸਵਿੰਦਰ ਕੁਮਾਰ ਨੂੰ ਕਿ ਕੁਛ ਲੋਕ ਟਰੱਕ 'ਤੇ ਬਾਹਰਲੀ ਸਟੇਟ ਦੇ ਵਿੱਚੋਂ ਭੁੱਕੀ ਚੂਰਾ ਪੋਸਤ ਲੈ ਕੇ ਆ ਰਹੇ ਨੇ ਅਤੇ ਉਹ ਜਿਹੜੇ ਗ੍ਰੈ ਬਿਜਲੀ ਗ੍ਰਿਡ ਹੰਡਿਆਇਆ ਦੇ ਨਜ਼ਦੀਕ ਲੁੱਕ ਪਲਾਂਟ ਦੇ ਸਾਹਮਣੇ ਖੜ੍ਹੇ ਨੇ, ਕਿਸੇ ਗਾਹਕ ਦੀ ਉਡੀਕ ਦੇ ਵਿੱਚ ਨੇ। ਅਤੇ ਜਿਹਤੇ ਇਮੀਡੀਏਟਲੀ ਐਕਟ ਕਰਦੇ ਹੋਏ ਸਾਡੀ ਮਤਲਬ ਥਾਣਾ ਸਿਟੀ ਟੂ ਦੀ ਟੀਮ ਅਤੇ ਸੀ ਆਈ ਦੀ ਟੀਮ ਨੇ ਇਕੱਠੇ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ, ਜਿਹਦੇ ਵਿੱਚ ਰੇਸ਼ਮ ਸਿੰਘ ਪੁੱਤਰ ਸਾਧੂ ਸਿੰਘ, ਜਰਨੈਲ ਸਿੰਘ ਭੋਲਾ ਪੁੱਤਰ ਅਜੀਤ ਸਿੰਘ ਵਾਸੀ ਬਰਨਾਲਾ ਅਤੇ ਦਿਲਪ੍ਰੀਤ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਬਰਨਾਲਾ। ਇਹਨਾਂ ਤਿੰਨਾਂ ਬੰਦਿਆਂ ਨੂੰ ਅਸੀਂ ਕਾਬੂ ਕਰ ਲਿਆ ਅਤੇ ਇੱਕ ਘੋੜਾ ਟਰਾਲਾ ਜਿਹੜਾ ਉਹਨੂੰ ਵੀ ਅਸੀਂ ਪੀ ਬੀ ਤੇਰਾਂ ਏ ਡਬਲਯੂ ਅਠਾਸੀ ਇੱਕੀ ਨੂੰ ਕਾਬੂ ਕਰ ਲਿਆ। ਗੱਡੀ ਦੇ ਵਿੱਚ ਜਿਹੜੀ ਮੱਕੀ ਲੋਡ ਸੀਗੀ ਅਤੇ ਇਹ ਥੱਲੇ ਜਿਹੜਾ ਹੈਗਾ ਭੁੱਕੀ ਚੂਰਾ ਪੋਸਤ ਦੇ ਦੋ ਗੱਟੇ ਰੱਖੀ ਬੈਠੇ ਸੀ। ਚਾਲੀ ਕਿਲੋ ਭੁੱਕੀ ਚੂਰਾ ਪੋਸਤ ਸਾਨੂੰ ਇਹਨਾਂ ਤੋਂ ਬਰਾਮਦ ਹੋ ਗਈ ਹੈ ਅਤੇ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਜਿਹੜੇ ਰਿਮਾਂਡ ਅਧੀਨ ਸਾਡੇ ਕੋਲ ਬੰਦ ਨੇ, ਜਿਨ੍ਹਾਂ ਨੂੰ ਰਿਮਾਂਡ ਖਤਮ ਹੋਣ 'ਤੇ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਊਗਾ।
ਸਰ, ਕਿੱਥੇ ਵੇਚਣ ਲਈ ਜਾ ਰਹੇ ਸੀ?
ਇਹ ਉੱਥੇ ਰੱਖੀ ਹੋਈ ਸੀ। ਇਹ ਤਫਤੀਸ਼ ਦਾ ਪਾਰਟ ਹੈ। ਜੇ ਅਸੀਂ ਇਹਨਾਂ ਨੂੰ ਚੈੱਕ ਕਰ ਰਹੇ ਹਾਂ ਵੀ ਇਹਨਾਂ ਨੇ ਦੇਣੀ ਕਿਹਨੂੰ ਸੀ, ਇਹ ਇਹ ਭੁੱਕੀ ਅੱਗੇ ਕਿਹਨੂੰ ਦੇਣੀ ਸੀ, ਉਹਦੇ ਲਈ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਅਤੇ ਮੁੱਢਲੀ ਪੁੱਛਗਿੱਛ 'ਤੇ ਇਹਨਾਂ ਨੇ ਇਹ ਦੱਸਿਆ ਕਿ ਇਹ ਰਾਜਸਥਾਨ ਸਟੇਟ ਦੇ ਵਿੱਚੋਂ ਜਿਹੜਾ ਹੈਗਾ ਇਹ ਲੈ ਕੇ ਆਏ ਸੀ।
ਸਰ, ਲੱਗਦਾ ਉੱਥੇ ਵੱਡੀ ਕਾਰਵਾਈ ਕੀਤੀ ਜਾਊਗੀ ਹੁਣ ਰਾਜਸਥਾਨ ਜਾ ਕੇ?
ਉਹਨਾਂ ਉਹਨਾਂ ਬਾਰੇ ਮੋਸਟਲੀ ਕੀ ਹੈ, ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਇੰਨਾ ਆਇਆ ਕਿ ਉੱਥੋਂ ਦੇ ਜਿਹੜੇ ਲੋਕ ਨੇ ਉਹ ਸੜਕਾਂ ਦੇ ਉੱਤੇ ਆਪਦੇ ਏਜੰਟ ਛੱਡਦੇ ਨੇ, ਜਿਹੜੇ ਇਹਨਾਂ ਨੂੰ ਕੁਛ ਨਹੀਂ ਦੱਸਿਆ, ਪਰ ਅਸੀਂ ਫਿਰ ਵੀ ਇਹਨਾਂ ਦੇ ਫੋਨਾਂ ਨੂੰ ਖੰਗਾਲ ਕੇ ਉਹਨਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ।
ਬਟ ਇਹਨਾਂ ਨੇ ਮੁੱਢ- ਮੁੱਢਲੀ ਸਟੇਜ ਤੇ ਇਹ ਦੱਸਿਆ ਕਿ ਉੱਦਾਂ ਹੀ ਢਾਬੇ ਵਗੈਰਾ ਤੇ ਬੰਦਾ ਕੋਈ ਨਾ ਕੋਈ ਆਇਆ ਸੀ, ਜਿਹਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕੁਛ ਲੈਣਾ, ਤੇ ਇਹਨਾਂ ਨੇ ਹਾਂ ਵੀ ਭਰ ਦਿੱਤੀ ਸੀ। ਬਟ ਫਿਰ ਵੀ ਅਸੀਂ ਉਹਦੇ ਅਕੋਰਡਿੰਗ ਜਿਹੜੀ ਪੜਤਾਲ ਜਾਰੀ ਹੈ, ਕਿਉਂਕਿ ਰਿਮਾਂਡ ਅਧੀਨ ਹੈ, ਇਹਨਾਂ ਤੋਂ ਹੋਰ ਸਖਤੀ ਨਾਲ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਕੋਈ ਪਹਿਲਾਂ ਹੀ ਮੁਕੱਦਮੇ ਦਰਜ ਇਹਨਾਂ ਤੇ?
ਇਹਦੇ ਖਿਲਾਫ ਪਹਿਲਾਂ ਵੀ ਜਿਹੜਾ ਐਨਡੀਪੀਐਸ ਐਕਟ ਦਾ ਅ, ਮੁਕੱਦਮਾ ਦਰਜ ਹੈ। ਇਹਨਾਂ ਚੋਂ ਰੇਸ਼ਮ ਸਿੰਘ ਦੇ ਖਿਲਾਫ ਐਨਡੀਪੀਐਸ ਐਕਟ ਦੀ ਹੈ ਕਮਰਸ਼ੀਅਲ ਦਾ ਜਿਹੜਾ ਮੁਕੱਦਮਾ ਦਰਜ ਹੈ, ਉਹਦੇ ਵਿੱਚੋਂ ਵੀ ਇਹ ਜਿਹੜਾ ਦੋਸ਼ੀ ਹੈ, ਅ, ਮਤਲਬ ਕੋਰਟ ਦੇ ਵਿੱਚ ਉਹ ਗੈਰ ਹਾਜ਼ਰ ਹੋਇਆ ਹੋਇਆ ਦੋ ਤਰੀਕਾਂ ਤੋਂ।
ਦੱਸਦੀ ਕਿ ਫੜੇ ਗਏ ਇਹਨਾਂ ਤਿੰਨਾਂ ਮੁਲਜ਼ਮਾਂ ਦੇ ਵਿੱਚੋਂ ਇੱਕ ਰੇਸ਼ਮ ਸਿੰਘ ਪੁੱਤਰ ਸਾਧੂ ਸਿੰਘ ਹੈ ਤੇ ਦੂਸਰਾ ਜਰਨੈਲ ਸਿੰਘ ਭੋਲਾ ਪੁੱਤਰ ਅਜੀਤ ਸਿੰਘ ਹੈ, ਜਦਕਿ ਤੀਸਰਾ ਦਿਲਪ੍ਰੀਤ ਸਿੰਘ ਪੁੱਤਰ ਜਗਤਾਰ ਸਿੰਘ ਬਰਨਾਲਾ ਦਾ ਨਿਵਾਸੀ ਹੈ, ਜੋ ਕਿ ਰਾਜਸਥਾਨ ਤੋਂ ਇਹ ਭੁੱਕੀ ਲਿਆ ਕੇ ਪੰਜਾਬ ਦੇ ਵਿੱਚ ਵੇਚਣ ਦੀ ਫਰਾਕ ਦੇ ਵਿੱਚ ਸੀ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਪੁਲਿਸ ਦੇ ਵੱਲੋਂ ਇਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਹੋਰ ਕੀ ਕੀ ਖੁਲਾਸੇ ਹੁੰਦੇ ਨੇ, ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਇਸ ਨੂੰ ਵੇਚਿਆ ਜਾਣਾ ਸੀ, ਇਹ ਤਾਂ ਪੁਲਿਸ ਦੀ ਜਾਂਚ ਪੜਤਾਲ ਤੋਂ ਬਾਅਦ ਹੀ ਗੱਲ ਨਿਕਲ ਕੇ ਸਾਹਮਣੇ ਆਏਗੀ। Jagbani ਟੀਵੀ ਦੇ ਲਈ ਬਰਨਾਲਾ ਤੋਂ ਵਨੀਤ ਸ਼ਰਮਾ ਦੀ ਰਿਪੋਰਟ।